ਕਿਹੜੀ ਯੂਨੀਅਨ ਹੈ, ਕੀ ਮਾਮਲਾ ਹੈ?
ਮੇਰਾ ਨਾਮ ਜਸਵੀਰ ਸਿੰਘ, ਵੇਰਕਾ ਆਊਟਸੋਰਸ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ, ਸੂਬੇ ਦਾ ਜਨਰਲ ਸਕੱਤਰ।
ਕੀ ਮਾਮਲਾ ਪ੍ਰਦਰਸ਼ਨ ਕੀਤਾ?
ਇਹ ਮਾਮਲਾ ਜੀ ਜਿਹੜਾ ਲਗਾਤਾਰ ਅਸੀਂ ਸੰਘਰਸ਼ ਕਰਕੇ ਜਿਹੜਾ ਵਰਕਰਾਂ ਦੀਆਂ ਛੁੱਟੀਆਂ ਬਹਾਲ ਕਰਾਈਆਂ ਸੀ। ਕਿਰਤ ਕਾਨੂੰਨ ਦੇ ਅਨੁਸਾਰ ਫੈਕਟਰੀ ਐਕਟ ਦੇ ਵਿੱਚ ਜਿਹੜਾ ਵਰਕਰਾਂ ਨੂੰ ਉਹ ਸਿਕ ਲੀਵ, ਕੈਜੂਅਲ ਲੀਵ ਅਤੇ ਗਜ਼ਟਿਡ ਛੁੱਟੀਆਂ ਮਿਲਦੀਆਂ, ਪਰ ਠੇਕੇਦਾਰ ਵੱਲੋਂ ਜਿਹੜੇ ਉਹਨਾਂ ਦੀਆਂ ਛੁੱਟੀਆਂ ਦਾ ਜਿਹੜਾ ਕੱਟ ਕੇ ਤਨਖਾਹ ਜਿਹੜੀ ਉਹ ਪਾ ਦਿੱਤੀ ਗਈ ਹੈ। ਉਹਦੇ ਵਿਰੋਧ ਦੇ ਵਜੋਂ ਅਸੀਂ ਜੀਐਮ ਸਾਹਿਬ ਨੂੰ ਵੀ ਲਗਾਤਾਰ ਪਿਛਲੇ ਮੰਥ ਤੋਂ ਰਾਬਤਾ ਕਾਇਮ ਕੀਤਾ, ਪਰ ਉਹ ਠੇਕੇਦਾਰ ਨਾਲ 12 ਤਰੀਕ ਨੂੰ ਸਾਡੀ ਮੀਟਿੰਗ ਕਰਾਈ ਸੀਗੀ। ਪਰ ਕੱਲ ਜਦੋਂ ਉਹ ਛੁੱਟੀਆਂ ਪਾਉਣ ਦੀ ਮਤਲਬ ਉਹਨਾਂ ਨੇ ਕਮਿਟਮੈਂਟ ਕੀਤੀ ਸੀ, ਪਰ ਕੱਲ ਦੁਪਹਿਰ 3 ਵਜੇ ਤਕਰੀਬਨ ਠੇਕੇਦਾਰ ਵੱਲੋਂ ਫੋਨ ਆਇਆ ਤੇ ਉਹਦੇ ਵੱਲੋਂ ਸਾਡੇ ਨਾਲ ਜਿਹੜਾ ਦੁਰਵਿਵਹਾਰ ਕੀਤਾ ਗਿਆ, ਗਾਲੀ ਗਲੋਚ ਕੀਤਾ ਗਿਆ, ਪਰ ਸਾਡੇ ਵੱਲੋਂ ਮਤਲਬ ਇਹੋ ਜਿਹਾ ਕੋਈ ਉਹ ਨਹੀਂ ਕਦਮ ਚੁੱਕਿਆ ਗਿਆ। ਇਸ ਲਈ ਅਸੀਂ ਮੈਨੇਜਮੈਂਟ ਨੂੰ ਲਿਖਤੀ ਤੌਰ ਤੇ ਉਹ ਠੇਕੇਦਾਰ ਦੀ ਸ਼ਿਕਾਇਤ ਕਰ ਦਿੱਤੀ ਗਈ ਹੈ ਤੇ ਅਸੀਂ ਯੂਨੀਅਨ ਵੱਲੋਂ ਇਹ ਮੰਗ ਕਰਦੇ ਹਾਂ ਕਿ ਉਹ ਠੇਕੇਦਾਰ ਤੇ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ। ਜੇਕਰ ਮੈਨੇਜਮੈਂਟ ਇਹ ਕਾਰਵਾਈ ਨਹੀਂ ਕਰਦੀ ਤਾਂ ਜਿਹੜਾ ਅਸੀਂ ਇਹ ਸੰਘਰਸ਼ ਨੂੰ ਹੋਰ ਤੇਜ਼ ਕਰਾਂਗੇ।
ਅੱਜ ਦਾ ਸੰਘਰਸ਼ ਕਿਸ ਤਰ੍ਹਾਂ ਜੀ, ਅੱਜ ਪ੍ਰਦਰਸ਼ਨ?
ਅੱਜ ਦੀ ਜਿਹੜੀ ਸੰਘਰਸ਼ ਸੀਗਾ, ਇਹ ਇੱਕ ਵਾਰ 1 ਘੰਟੇ ਦੀ ਗੇਟ ਰੈਲੀ ਦੇ ਰੂਪ ਦੇ ਵਿੱਚ ਅਸੀਂ ਕੀਤਾਗਾ ਤੇ ਅਸੀਂ ਮਿਲਕ ਫੈਡ ਜਿਹੜੀ ਇਹਨਾਂ ਦੀ ਮੈਨੇਜਮੈਂਟ ਹੈ, ਉਹਨਾਂ ਨੂੰ ਅਸੀਂ ਚੇਤਾਵਨੀ ਕਰਦੇ ਹਾਂ ਕਿ ਜਿਹੜਾ ਇਹ ਠੇਕੇਦਾਰ ਹੈ, ਜਿਹੜਾ ਹੈਜਲ ਠੇਕੇਦਾਰ ਹੈਗਾ, ਉਹਦਾ ਠੇਕਾ ਜਿਹੜਾ ਸੰਗਰੂਰ ਵੀ ਚੱਲ ਰਿਹਾ। ਉਹ ਮੀਟਿੰਗ ਦੇ ਵਿੱਚ ਮੰਨਿਆ ਗਾ ਵੀ ਮੈਂ ਉੱਥੇ ਨਗਦ ਰੁਪਈਏ ਵੀ ਦਿੰਨਾ, ਉਹਨਾਂ ਨੂੰ ਮੈਂ ਛੁੱਟੀਆਂ ਵੀ ਨਹੀਂ ਦਿੰਦਾ, ਉਹਨਾਂ ਨੂੰ ਮੈਂ ਗਜ਼ਟਿਡਾਂ ਵੀ ਨਹੀਂ ਦਿੰਦਾ। ਤੁਸੀਂ ਜ਼ੋਰ ਲਾ ਲਓ, ਮੈਂ ਗਜ਼ਟਿਡ ਤੇ ਛੁੱਟੀਆਂ ਨਹੀਂ ਦੇਣੀਆਂ। ਅਸੀਂ ਮੈਨੇਜਮੈਂਟ ਨੂੰ ਇਹ ਇੱਥੋਂ ਚੇਤਾਵਨੀ ਦਿੰਨੇ ਆ ਕਿ ਇਹਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ। ਅਸੀਂ ਡੀਸੀ ਸਾਹਿਬ ਨੂੰ ਵੀ ਇੱਥੋਂ ਇਹ ਅਪੀਲ ਕਰਦੇ ਆ ਕਿ ਤੁਹਾਨੂੰ ਕਿਸਾਨਾਂ ਦਾ ਜਿਹੜਾ ਸੈਟਲਾਈਟ ਰਾਹੀਂ ਤਾਂ ਧੂੰਆਂ ਉੱਡਦਾ ਦਿਖ ਜਾਂਦਾਗਾ, ਪਰ ਤੁਹਾਡੇ ਤੋਂ 2 ਕਿਲੋਮੀਟਰ ਦੀ ਦੂਰੀ ਤੇ ਇਹ ਵੇਰਕਾ ਮਿਲਕ ਪਲਾਂਟ ਦਾ ਜਿਹੜਾ ਪਲਾਂਟ ਹੈ, ਉਹਦੇ ਵਿੱਚ ਜਦੋਂ ਵਰਕਰਾਂ ਦੀਆਂ ਇਹ ਛੁੱਟੀਆਂ ਕੱਟੀਆਂ ਜਾਂਦੀਆਂ ਨੇ, ਉਦੋਂ ਤੁਹਾਡੇ ਕਿਰਤ ਕਾਨੂੰਨ ਦੇ ਸਹਾਇਕ ਜਿਹੜੇ ਨੇ ਸਾਡੇ ਇੱਥੇ ਏਐਲਸੀ ਸਹਾਇਕ ਕਮਿਸ਼ਨਰ ਨੇ, ਉਹ ਇਹਨਾਂ ਦੀਆਂ ਵੈਰੀਫਿਕੇਸ਼ਨਾਂ ਕਿਵੇਂ ਪਾਸ ਕਰ ਜਾਂਦੇ ਨੇ? ਉਹ ਇਹਨਾਂ ਦੇ ਜਿਹੜੇ ਆਡਿਟ ਹੈ, ਉਹ ਕਿਵੇਂ ਪਾਸ ਕਰ ਜਾਂਦੇ ਨੇ? ਇਹ ਵੀ ਇੱਥੇ ਇੱਕ ਬੜਾ ਵੱਡਾ ਮਤਲਬ ਸਵਾਲੀਆ ਚਿੰਨ੍ਹ ਖੜਾ ਹੁੰਦਾਗਾ ਕਿ ਜਿੱਥੇ ਇਹ ਮੈਨੇਜਮੈਂਟ ਧੱਕਾ ਕਰ ਰਹੀ ਆ, ਉਹਦੇ ਨਾਲ ਨਾਲ ਜਿਹੜਾ ਇਹਨਾਂ ਦੇ ਰਲਵੇਂ ਮਿਲਵੇਂ ਵਿਭਾਗ ਨੇ, ਜਿਵੇਂ ਫੈਕਟਰੀ ਦੇ ਉੱਤੇ ਇਹਨਾਂ ਦੇ ਲੇਬਰ ਇੰਸਪੈਕਟਰ ਰੱਖੇ ਹੁੰਦੇ ਨੇ, ਉਹ ਵੀ ਕਿਤੇ ਨਾ ਕਿਤੇ ਇਹਨਾਂ ਦੇ ਨਾਲ ਰਲ ਮਿਲ ਕੇ ਵਰਕਰਾਂ ਦੀ ਲੁੱਟ ਦਾ ਜਿਹੜਾ ਉਹ ਆ ਚੁੰਗ ਵਸੂਲ ਰਹੇ ਨੇ ਜੀ।
ਕਿੰਨੇ ਕਿੰਨੇ ਮੁਲਾਜ਼ਮ ਨੇ ਤੁਹਾਡੇ?
ਇਹਨਾਂ ਦੇ ਤਕਰੀਬਨ 100 ਮੁਲਾਜ਼ਮ ਦੀ ਜਿਹੜੀ ਛੁੱਟੀ ਕੱਟ ਕੇ ਆ, ਉਹ ਪੈਸੇ ਜਿਹੜੇ ਪਾ ਦਿੱਤੇ ਗਏ ਨੇ, ਪਰ ਜਿਹੜਾ ਉਹਨਾਂ ਦਾ ਤਕਰੀਬਨ 2-2000 ਜਾਂ 3-3000 ਰੁਪਏ ਪਰ ਮੰਥ, ਕਿਉਂਕਿ ਉਹਨਾਂ ਦੀ ਸੈਲਰੀ ਬੜੀ ਘੱਟ ਹੈ, ਅਨਸਕਿਲਡ ਦੇ ਉਹ ਵਰਕਰ ਹੈ, 9-9000, 10-10,000 ਤੇ ਉਹ ਕੰਮ ਕਰ ਰਹੇ ਨੇ। ਜਦੋਂ ਉਹਨਾਂ ਦੀ 2-2000 ਰੁਪਏ ਸੈਲਰੀ ਕੱਟੀ ਗਈ ਤਾਂ ਉਹਨਾਂ ਦਾ 6-6000 ਜਾਂ 65-6500 ਰੁਪਏ ਖਾਤਿਆਂ ਦੇ ਵਿੱਚ ਆਇਆਗਾ। ਇਸ ਕਰਕੇ ਇਹ ਜਿਹੜਾ ਉਹਨਾਂ ਨਾਲ ਜਿਹੜੀ ਉਹਨਾਂ ਦੀ ਨਿਰੀ ਲੁੱਟ ਕਰ ਰਹੇ ਨੇ ਤੇ ਇਹਦੇ ਵਿੱਚ ਮੈਨੇਜਮੈਂਟ ਬਰਾਬਰ ਦੀ ਭਾਗੀਦਾਰ ਹੈ।
ਜੇ ਹੁਣ ਤੁਹਾਡੀ ਮੰਗ ਨਾ ਮੰਨੀ ਗਈ, ਅਗਲਾ ਕੀ ਪ੍ਰੋਗਰਾਮ?
ਜੇਕਰ ਅਸੀਂ ਮੈਨੇਜਮੈਂਟ ਨੂੰ ਲਿਖਤੀ ਤੌਰ ਦੇ ਉੱਤੇ ਦੋ ਤਿੰਨ ਵਾਰ ਮੰਗ ਪੱਤਰ ਵੀ ਦਿੱਤੇ ਨੇ, ਕੱਲ ਵੀ ਅਸੀਂ ਇਹਦੇ ਬਾਬਤ ਮੰਗ ਪੱਤਰ ਦਿੱਤਾਗਾ, ਅੱਜ ਅਸੀਂ ਇੱਕ ਵਾਰ ਗੇਟ ਰੈਲੀ ਕੀਤੀ ਆ। ਜੇਕਰ ਇਹ ਮੈਨੇਜਮੈਂਟ ਇਹ ਠੇਕੇਦਾਰਾਂ ਦੇ ਉੱਪਰ ਨਹੀਂ ਐਕਸ਼ਨ ਲੈਂਦੀ ਤਾਂ ਅਗਲਾ ਸੰਘਰਸ਼ ਦੇ ਰੂਪ ਦੇ ਵਿੱਚ ਅਸੀਂ ਉਲੀਕਾਂਗੇ, ਤੇਜ਼ ਸੰਘਰਸ਼ ਕਰਾਂਗੇ।